Kindly read this disclaimer before start watching my video the information in my video is just for social services to concerned community the content in my video is not official content in video is based on my personal experiences and best of my knowledge for further clarification and doubts kindly contact concerned helplines thank you ਸਤਿ ਸ੍ਰੀ ਅਕਾਲ ਦੋਸਤੋ ਅੱਜ ਅਸੀਂ ਗੱਲ ਕਰਾਂਗੇ ਵੀ ਕਿਸੇ ਕਰਮਚਾਰੀ ਦਾ ਐਨੂਅਲ ਇਨਕਰੀਮੈਂਟ ਆਟੋਮੈਟਿਕਲੀ ਕਿਵੇਂ ਸੈੱਟ ਕਰਨਾ ਹੈ ਭਾਵੇਂ ਤੁਸੀਂ ਸੈਲਰੀ ਬਣਾਉਣੀ ਹੋ ਤਾਂ ਜਦੋਂ ਉਸ ਕਰਮਚਾਰੀ ਦੇ ਜਿਹੜੇ ਮੰਥ ਐਨੂਅਲ ਇਨਕਰੀਮੈਂਟ ਆਉਂਦਾ ਹੈ ਤਾਂ ਆਟੋਮੈਟਿਕਲੀ ਉਹ ਅਮਾਉਂਟ ਸਿਸਟਮ 'ਚ ਜਨਰੇਟ ਸੈਲਰੀ 'ਚ ਕਿਵੇਂ ਸਿਸਟਮ ਚੱਕੇਗਾ ਸਭ ਤੋਂ ਪਹਿਲਾਂ ਅਸੀਂ HRMS ਦੀ ਕਲਰਕ ਆਈਡੀ ਤੇ ਲੌਗਇਨ ਕਰਾਂਗੇ ਲੌਗਇਨ ਕਰਨ ਤੋਂ ਬਾਅਦ ਇਹ ਹੋਮ ਪੇਜ ਤੁਹਾਡਾ ਖੁੱਲ ਜਾਏਗਾ ਫਿਰ ਤੁਸੀਂ ਦੇਖਣਾ ਹੈ ਇੱਥੇ এমਪਲਾਈ ਇਨਰੋਲਮੈਂਟ ਫਰਸਟ ਆਪਸ਼ਨ ਤੇ ਜਾ ਕੇ ਮੈਨੇਜ ਐਨੂਅਲ ਇਨਕਰੀਮੈਂਟ ਤੇ ਕਲਿੱਕ ਕਰਨਾ ਹੈ ਤੇ ਅਪਡੇਟ ਇਨਕਰੀਮੈਂਟ ਡੇਟ ਐਂਡ ਡਿਟੇਲਸ ਤੇ ਕਲਿੱਕ ਕਰਨਾ ਹੈ ਇਸ ਤੋਂ ਬਾਅਦ ਇੱਕ ਨਵੀਂ ਵਿੰਡੋ ਖੁੱਲ ਜਾਏਗੀ ਜਿਵੇਂ ਹੁਣ ਜੂਨ ਦਾ ਮੰਥ ਚੱਲ ਰਿਹਾ ਹੈ ਜੇ ਕਿਸੇ ਕਰਮਚਾਰੀ ਦੀ ਜੂਨ ਦੇ ਮੰਥ ਐਨੂਅਲ ਇਨਕਰੀਮੈਂਟ ਆਂਦਾ ਹੈ ਤਾਂ ਅਸੀਂ ਉਸ ਨੂੰ ਇੱਥੇ ਅਪਡੇਟ ਕਰਨਾ ਹੈ ਧਿਆਨ ਰੱਖੇ ਜਿਹੜੇ ਮੰਥ ਦੀ ਤੁਸੀਂ ਸੈਲਰੀ ਬਣਾ ਰਹੇ ਹੋ ਉਸ ਮੰਥ ਚ ਉਸ ਦਾ ਐਨੂਅਲ ਇਨਕਰੀਮੈਂਟ ਐਨੂਅਲ ਇਨਕਰੀਮੈਂਟ ਆਣਾ ਚਾਹੀਦਾ ਹੈ ਤਾਂ ਹੀ ਇੱਥੇ ਅਸੀਂ ਅਪਡੇਟ ਕਰ ਸਕਦੇ ਹਾਂ ਜਿਵੇਂ ਮੈਂ ਦੇਖ ਰਿਹਾ ਇੱਥੇ ਮੇਰੇ ਕੋਲ ਇੱਕ ਕਰਮਚਾਰੀ ਦਾ ਐਨੂਅਲ ਇਨਕਰੀਮੈਂਟ ਜੂਨ ਦੇ ਮੰਥ ਸਿਲੈਕਟ ਹੋ ਰਿਹਾ ਹੈ ਮੈਂ ਇਸ ਨੂੰ ਅਪਡੇਟ ਕਰਾਂਗਾ ਇਸ ਦੇ ਵੀ ਤੁਸੀਂ ਦੇਖ ਸਕਦੇ ਹੋ ਤੁਸੀਂ ਗੈਟ ਐਗਜ਼ਿਸਟਿੰਗ ਡਾਟਾ ਫਰੋਮ ਸੈਲਰੀ ਤੇ ਕਲਿੱਕ ਕਰਕੇ ਆਟੋਮੈਟਿਕਲੀ ਲਾਸਟ ਡਾਟਾ ਤੁਹਾਡਾ ਚੈੱਕ ਲੇਗਾ ਸਿਸਟਮ ਇਸ ਦੇ ਵੀ ਤੁਸੀਂ ਦੇਖੋ ਪਹਿਲਾ 6th PC ਪਹਿਲੀ ਆਪਸ਼ਨ ਤੇ ਦੂਜਾ 6th PC ਕਮਿਸ਼ਨ ਜਿਹੜਾ ਹੁਣ ਸਾਡਾ ਚੱਲ ਰਿਹਾ ਪ੍ਰੈਜ਼ੈਂਟ ਕਮਿਸ਼ਨ ਇਸ ਦੇ ਵਿੱਚ ਲੈਵਲ ਉਸ ਕਰਮਚਾਰੀ ਦਾ ਮੈਂ 13 ਸਿਲੈਕਟ ਕਰ ਰਿਹਾ ਹਾਂ ਤੁਸੀਂ ਵੀ ਦੇਖ ਲਓ ਉਸ ਦੇ ਅਕੋਰਡਿੰਗ ਜਿਹੜਾ ਵੀ ਲੈਵਲ 10 ਚ ਫਾਲ ਕਰਦਾ ਉਹ ਕਰਮਚਾਰੀ ਹੈ 11 ਚ ਹੈ 12 ਜਾਂ 13 ਉਸ ਦੇ ਅਕੋਰਡਿੰਗ ਤੁਸੀਂ ਸਿਲੈਕਟ ਕਰ ਸਕਦੇ ਹੋ ਤੁਸੀਂ ਇੱਥੇ ਚੈੱਕ ਕਰ ਸਕਦੇ ਹੋ ਵੀ ਲਾਸਟ ਸਟਰੀ ਸੈਲਰੀ ਉਹ ਡ੍ਰੌਨ ਹੈ ਉਹ ਤੁਸੀਂ ਪਿਛਲੇ ਬਿੱਲ ਨਾਲ ਮੈਚ ਕਰ ਸਕਦੇ ਹੋ ਇਹ ਉਹੀ ਸਿਸਟਮ ਚੱਕੇਗਾ ਜੇ ਨਹੀਂ ਤਾਂ ਤੁਸੀਂ ਚੇਂਜ ਕਰ ਸਕਦੇ ਹੋ ਹੁਣ ਦੇਖੋ ਲਾਸਟ ਇੰਕ੍ਰੀਮੈਂਟ ਇਸ ਦਾ 1621 ਨੂੰ ਲੱਗਿਆ ਹੈ ਹੁਣ ਇਸ ਦਾ ਨੈਕਸਟ ਇੰਕ੍ਰੀਮੈਂਟ ਜਿਹੜਾ ਹੁਣ ਪ੍ਰੈਜ਼ੈਂਟ ਸੈਲਰੀ ਚ ਲੱਗਣਾ ਹੈ 16 2022 ਇਸ ਡਾਟਾ ਨੂੰ ਅਸੀਂ ਸੇਵ ਕਰ ਲਾਂਗੇ ਜਦੋਂ ਇਹ ਡਾਟਾ ਸੇਵ ਹੋ ਜਾਏਗਾ ਮੀਨਸ ਤੁਸੀਂ ਇਹਦੇ ਵਿੱਚ ਤੁਸੀਂ ਯੂਜ਼ ਦਾ ਇਨਕਰੀਮੈਂਟ ਜੋ ਹੈ ਅਪਡੇਟ ਕਰ ਦਿੱਤਾ ਹੈ ਫਿਰ ਤੁਸੀਂ ਦੁਬਾਰਾ ਇੰਪਲਾਈ ਐਨਰੋਲਮੈਂਟ ਤੇ ਜਾ ਕੇ ਮੈਨੇਜ ਐਨੂਅਲ ਇਨਕਰੀਮੈਂਟ ਦੀਸ ਲਾਸਟ ਆਪਸ਼ਨ ਜਨਰੇਟ ਇਨਕਰੀਮੈਂਟ ਆਰਡਰ ਕਰੋਗੇ ਚਲੋ ਤੁਸੀਂ ਜਨਰੇਟ ਇਨਕਰੀਮੈਂਟ ਆਰਡਰ ਤੇ ਕਲਿੱਕ ਕਰੋ ਇੱਕ ਨਵੀਂ ਵਿੰਡੋ ਖੁੱਲ ਜਾਏਗੀ ਹੁਣ ਇਸ ਦੇ ਵੀ ਤੁਸੀਂ ਕੀ ਕਰਨਾ ਹੈ ਤੁਸੀਂ ਇੱਥੇ ਚੈੱਕ ਕਰ ਲੈਣਾ ਹੈ ਡੇਟ ਵੀ ਸਾਡਾ ਹੁਣ ਜਿਵੇਂ ਅਪ ਟੂ ਡੇਟਸ ਜੂਨ 2022 ਤੱਕ ਦਾ ਸਾਡਾ ਡਾਟਾ ਸੈੱਟ ਹੈ ਸੀ ਇਸ ਨੂੰ ਸਰਚ ਇੰਪਲਾਈ ਕਰਾਂਗੇ ਜਦੋਂ ਇਸ ਦੇ ਵੀ ਸਰਚ ਇੰਪਲਾਈ ਕਰਾਂਗੇ ਤਾਂ ਇਸ ਦੇ ਵਿੱਚ ਉਹ ਕਰਮਚਾਰੀ ਤੁਹਾਡਾ ਜਿਹੜਾ ਜਿੱਦਾਂ ਤੁਸੀਂ ਉੱਥੇ ਅਪਡੇਟ ਕੀਤਾ ਉੱਥੇ ਸ਼ੋ ਹੋਣ ਲੱਗ ਜਾਏਗਾ ਤੁਸੀਂ ਕੀ ਕਰਨਾ ਹੈ ਇਸ ਨੂੰ ਕਲਿੱਕ ਕਰਕੇ ਇਸ ਦਾ ਆਈਕਨ ਕਲਿੱਕ ਕਰਕੇ ਯਾਨੀ ਕਿ ਇਸ ਕਰਮਚਾਰੀ ਨੂੰ ਸਿਲੈਕਟ ਕਰਕੇ ਤੁਸੀਂ ਇਹਨੂੰ ਸੈਂਡ ਫੋਰ ਵੈਰੀਫਿਕੇਸ਼ਨ ਲਈ ਪੇਜ ਇਹਨਾਂ ਹੈ ਇਹ ਹੁਣ ਡਾਟਾ ਤੁਹਾਡਾ ਜਿਹੜਾ ਐਨੂਅਲ ਇਨਕਰੀਮੈਂਟ ਦਾ ਸੈਂਡ ਫੋਰ ਵੈਰੀਫਿਕੇਸ਼ਨ ਲਈ ਭੇਜਣ ਲਈ ਤੁਸੀਂ ਉੱਪਰ ਆਪਸ਼ਨ ਚੈੱਕ ਕਰ ਸਕਦੇ ਹੋ ਇਹ ਤੁਹਾਡਾ ਤੁਸੀਂ ਆਪਣੇ ਪ੍ਰੈਜ਼ੈਂਟ ਡੀਡੀਓ ਨੂੰ ਜਿਹਨੂੰ ਤੁਸੀਂ ਵੈਰੀਫਾਇਰ ਬਣਾਇਆ ਹੋਇਆ ਹੈ ਉਸ ਨੂੰ ਭੇਜ ਸਕਦੇ ਹੋ ਇਸ ਨੂੰ ਨਾਮ ਉਸ ਦਾ ਸਿਲੈਕਟ ਕਰਕੇ ਉਸ ਕਰਮਚਾਰੀ ਦਾ ਤੁਸੀਂ ਇਹਨੂੰ ਸਬਮਿਟ ਟੂ ਵੈਰੀਫਿਕੇਸ਼ਨ ਆਫਸਰ ਨੂੰ ਸੈਂਡ ਕਰ ਸਕਦੇ ਹੋ ਹੁਣ ਇਹ ਤੁਹਾਡਾ ਡਾਟਾ ਜਿਹੜਾ ਵੈਰੀਫਿਕੇਸ਼ਨ ਵੈਰੀਫਾਇਰ ਕੋ ਚਲਾ ਗਿਆ ਵੈਰੀਫਿਕੇਸ਼ਨ ਦੇ ਲਈ ਹੁਣ ਇਸ ਤੋਂ ਬਾਅਦ ਅਸੀਂ ਕੀ ਕਰਨਾ ਹੈ ਇਸ ਤੋਂ ਬਾਅਦ ਜਦੋਂ ਤੁਸੀਂ ਸੈਂਡ ਟੂ ਵੈਰੀਫਾਇਰ ਨੂੰ ਕਰਤਾ ਤੁਸੀਂ ਡਾਟਾ ਤੁਸੀਂ ਫਿਰ ਲੌਗਇਨ ਤੁਸੀਂ ਵੈਰੀਫਿਕੇਸ਼ਨ ਵੈਰੀਫਾਇਰ ਅਫਸਰ ਜਿਹਨੂੰ ਬਣਾਇਆ ਹੋਇਆ ਹੈ ਜਾਂ ਡੀਡੀਓ ਨੂੰ ਬਣਾਇਆ ਹੈ ਤੁਸੀਂ ਉਸ ਦੀ ਲੌਗਇਨ ਆਈਡੀ ਤੇ ਫਿਰ ਲੌਗਇਨ ਕਰਨਾ ਹੈ ਲੌਗਇਨ ਕਰਨ ਤੋਂ ਬਾਅਦ ਤੁਹਾਡੇ ਕੋਲੇ ਹੋਮ ਪੇਜ ਖੁੱਲ ਜਾਏਗਾ ਉਸ ਦੀ ਅਪਰੂਵਲ ਦੀ অপਸ਼ਨ 'ਚ ਜਾ ਕੇ ਤੁਸੀਂ ਅਪਰੂਵ ਇਨਕਰੀਮੈਂਟ ਆਰਡਰ ਅਪਰੂਵ ਇਨਕਰੀਮੈਂਟ ਆਰਡਰ ਨੂੰ ਤੁਸੀਂ ਕਲਿੱਕ ਕਰਨਾ ਹੈ ਕਲਿੱਕ ਕਰਨ ਤੇ ਇੱਕ ਨਵਾਂ ਹੋਮ ਪੇਜ ਖੁੱਲੇਗਾ ਤੁਸੀਂ ਇਸ ਦੇ ਵਿੱਚ ਚੈੱਕ ਕਰ ਸਕਦੇ ਹੋ ਉੱਪਰ ਆਪਸ਼ਨ ਇੰਕਰੀਮੈਂਟ ਦੀ ਹੈ ਡੇਟਸ ਵਗੈਰਾ ਆਟੋਮੈਟਿਕਲੀ ਜੋ ਸਿਲੈਕਟਡ ਨਹੀਂ ਹੈ ਚੇਂਜ ਵੀ ਕਰ ਸਕਦੇ ਹੋ ਤੁਸੀਂ ਇਸ ਦੇ ਵੀ ਤੁਸੀਂ ਉਸ ਸਕੂਲ ਦਾ ਨਾਮ ਸਿਲੈਕਟ ਕਰਨਾ ਹੈ ਧਿਆਨ ਰਹੇ ਜੇ ਤੁਸੀਂ ਇਸ ਤਰ੍ਹਾਂ ਹੀ ਜਿਹੜੇ ਤੁਹਾਡੇ ਨਾਲ ਅਟੈਚ ਸਕੂਲ ਹੈਗੇ ਨੇ ਤੁਸੀਂ ਉਹਨਾਂ ਦਾ ਉਹਨਾਂ ਦੀ ਕਲਰਕ ਆਈਡੀ 'ਚ ਜਾ ਕੇ ਯਾਨੀ ਡਾਟਾ ਐਂਟਰੀ 'ਚ ਜਾ ਕੇ ਤੁਸੀਂ ਇਨਕਰੀਮੈਂਟ ਆਰਡਰ ਸੈੱਟ ਕਰ ਸਕਦੇ ਹੋ ਸੈੱਟ ਕਰਨ ਤੋਂ ਬਾਅਦ ਜੋ ਤੁਸੀਂ ਵੈਰੀਫਿਕੇਸ਼ਨ ਲਈ ਵੈਰੀਫਾਇਰ ਨੂੰ ਸੈਂਡ ਕਰਨਾ ਹੈ ਤੁਸੀਂ ਉਹ ਪ੍ਰੈਜ਼ੈਂਟ ਡੀਡੀਓ ਜਿਹੜੇ ਤੁਹਾਡੇ ਕੰਪਲੈਕਸ ਸਕੂਲ ਨਾਲ ਅਟੈਚ ਜਿਹੜੇ ਡੀਡੀਓ ਨੇ ਉਹਨਾਂ ਨੂੰ ਸੈਂਡ ਕਰਨੀ ਠੀਕ ਹੈ ਫੋਰ ਦਾ ਸੈਲਰੀ ਇਨਕਰੀਮੈਂਟ ਵੈਰੀਫਿਕੇਸ਼ਨ ਕਰਨ ਲਈ ਉਹਨੇ ਇਸ ਤਰ੍ਹਾਂ ਮੈਂ ਆਪਣੇ ਸਕੂਲ ਦਾ ਕਰ ਰਿਹਾ ਹਾਂ ਤੇ ਇਸ ਨੂੰ ਮੈਂ ਸਿਲੈਕਟ ਕਰ ਲਾਂਗਾ ਜਦੋਂ ਅਸੀਂ ਇਹਨੂੰ ਸਰਚ ਕਰਾਂਗੇ ਸਰਚ ਕਰਨ ਤੋਂ ਬਾਅਦ ਸਾਡੇ ਕੋਲ ਉਸ ਕਰਮਚਾਰੀ ਦਾ ਡਾਟਾ ਇੱਥੇ ਸ਼ੋ ਹੋਣ ਲੱਗ ਜਾਏਗਾ ਜਿਹਨੂੰ ਮੈਂ ਵਾਇਰਫਾਇਰ ਲਈ ਸੈਂਡ ਕੀਤਾ ਹੈ ਸਿਲੈਕਟ ਕਰਕੇ ਇਸ ਨੂੰ ਮੈਂ ਅਪਰੂਵ ਕਰਾਂਗਾ ਜਦੋਂ ਮੈਂ ਅਪਰੂਵ ਕਰਾਂਗਾ ਮੇਰੇ ਕੋਲ ਨਵੀਂ ਇੱਕ ਵਿੰਡੋ ਉੱਪਰ ਖੁੱਲ੍ਹ ਜਾਏਗੀ ਇਸ ਦੇ ਵਿੱਚ ਆਨਲਾਈਨ ट्रांजैक्शन ਆਰਡਰ ਨੰਬਰ ਯਾਨੀ ਕਿ ਆਰਡਰ ਨੰਬਰ ਤੁਸੀਂ ਜਿਵੇਂ ਸਪੋਜ਼ ਕਰੋ ਜਾਂ ਤਾਂ ਤੁਸੀਂ ਡੀਡੀਓ ਦੀ ਆਰਡਰ ਬੁੱਕ ਵਾਲਾ ਆਰਡਰ ਨੰਬਰ ਪਾ ਕੇ ਵੀ ਇਹਦੇ ਵਿੱਚ ਐਂਟਰ ਕਰ ਸਕਦੇ ਹੋ ਜਾਂ ਤੁਸੀਂ ਆਪਣੇ ਵੱਲੋਂ ਜਿਵੇਂ ਜੂਨ ਦੇ ਮਹੀਨੇ ਦੀ ਸੈਲਰੀ ਹੈ ਮੈਂ ਉਹਨੂੰ 06 ਯਾਨੀ ਮੰਥ ਦਾ ਨੰਬਰ ਤੇ स्लैश ਪਾ ਕੇ 2022 ਯਾਨੀ 2022 ਚ ਮੈਂ 6ਵੇਂ ਮਹੀਨੇ ਇਨਕਰੀਮੈਂਟ ਦੀ ਡੇਟ ਸੈੱਟ ਕਰ ਰਹੇ ਹਾਂ ਤੇ ਇਸ ਨੂੰ ਐਕਸਟਰਾ ਆਰਡਰ ਨੰਬਰ ਪਾ ਸਕਦਾ ਹਾਂ ਤੇ ਆਰਡਰ ਡੇਟ ਤੁਸੀਂ ਕੋਈ ਵੀ ਆਰਡਰ ਡੇਟ ਜਿਵੇਂ ਫਰਸਟ ਜੂਨ ਪਾ ਸਕਦੇ ਹੋ ਠੀਕ ਹੈ ਤੇ ਇਸ ਨੂੰ ਸਬਮਿਟ ਕਰ ਦਾਂਗੇ ਜਦੋਂ ਇਸ ਨੂੰ ਸੇਵ ਰਿਕਾਰਡ ਕਰ ਲਾਂਗੇ ਤੇ ਸਾਡਾ ਇਹ ਡਾਟਾ ਇਹਦੇ ਵਿੱਚ ਸੇਵ ਹੋ ਗਿਆ ਭਾਵੇਂ ਅਸੀਂ ਇਸ ਨੂੰ ਵੈਰੀਫਾਈ ਕਰਤਾ ਇਸ ਤਰੀਏ ਸੇਮ ਪ੍ਰੋਸੈਸ ਉਸੇ ਅਟੈਚ ਸਕੂਲ ਦਾ ਵੀ ਜਿਸ ਮੰਥ ਦੇ ਤੁਹਾਡੇ ਨਾਲ ਜਿਸ ਮੰਥ ਦੇ ਤੁਸੀਂ ਸੈਲਰੀਜ਼ ਦੀ ਇਨਕਰੀਮੈਂਟ ਲਗਾਉਣਾ ਹੈ ਤੁਸੀਂ ਉਸ ਨੂੰ ਵੀ ਉਹਨਾਂ ਦੀ ਆਈਡੀ 'ਚ ਜਾ ਕੇ ਫਿਰ ਵੈਰੀਫਿਕੇਸ਼ਨ ਲਈ ਤੁਸੀਂ ਜਿਹੜੇ ਡੀਡੀਓ ਨੇ ਉਹਨੂੰ ਤੁਸੀਂ ਵਾਇਰ ਫਾਇਰ ਲਈ ਸੈਂਡ ਕਰ ਸਕਦੇ ਹੋ ਇਸ ਤੋਂ ਅੱਗੇ ਅਸੀਂ ਕੀ ਕਰਨਾ ਹੈ ਫਿਰ ਅਸੀਂ ਕਲਰਕ ਆਈਡੀ ਦੇ ਲੌਗਇਨ ਕਰਾਂਗੇ ਲੌਗਇਨ ਕਰਨ ਤੋਂ ਬਾਅਦ ਅਸੀਂ ਜਿਵੇਂ ਅਸੀਂ ਹੁਣ ਸੈਲਰੀ ਬਣਾਉਣ ਜਾ ਰਹੇ ਹਾਂ ਜੂਨ ਦੇ ਮੰਥ ਦੀ ਪੇਰੋਲ ਤੇ ਜਾਣਾ ਹੈ ਪੇਰੋਲ ਤੇ ਜਾਣ ਤੋਂ ਬਾਅਦ ਅਸੀਂ ਪ੍ਰਿਪੇਅਰ ਸੈਲਰੀ ਪ੍ਰਿਪੇਅਰ ਸੈਲਰੀ ਦੇ ਵਿੱਚ ਅਸੀਂ ਕੀ ਕਰਨਾ ਹੈ ਇਨੀਸ਼ੀਏਟ ਜਿਵੇਂ ਇਨੀਸ਼ੀਏਟ ਸੈਲਰੀ ਫॉर ਨੈਕਸਟ ਮੰਥ ਅਸੀਂ ਇਸ ਨੂੰ ਇਨੀਸ਼ੀਏਟ ਕਰਨਾ ਹੈ ਸੇਮ ਪ੍ਰੋਸੈਸ ਜਿਵੇਂ ਸੈਲਰੀ ਬਣਾਉਣ ਦਾ ਪ੍ਰੋਸੈਸ ਨੂੰ ਸਟਾਰਟ ਹੋ ਚੁੱਕਾ ਹੈ ਨੂੰ ਉਸ ਦੇ ਵਿੱਚ ਕੀ ਕਰਨਾ ਜਦੋਂ ਸਾਡੇ ਕੋਲ ਇਸ ਤੋਂ ਬਾਅਦ ਨਵੀਂ ਇੱਕ ਵਿੰਡੋ ਖੁੱਲ ਜਾਏਗੀ ਨਵੀਂ ਵਿੰਡੋ ਖੁੱਲਣ ਤੋਂ ਬਾਅਦ ਅਸੀਂ ਇੱਥੇ ਜੂਨ ਦਾ ਮਹੀਨਾ ਸਿਲੈਕਟ ਕਰ ਕਰ ਲਾਂਗੇ ਫਿਰ ਅਸੀਂ ਕੀ ਕਰਾਂਗੇ ਇਸ ਦੇ ਵਿੱਚ ਜਿੰਨੇ categories ਦੇ ਬਿੱਲ ਨੇ ਤੁਹਾਡੇ ਸ਼ੋ ਹੋਣਗੇ ਅਸੀਂ ਇਸ ਨੂੰ ਪ੍ਰੋਸੈਸ ਕਰ ਦਾਂਗੇ ਜਦੋਂ ਅਸੀਂ ਇਸ ਨੂੰ ਪ੍ਰੋਸੈਸ ਕਰਾਂਗੇ ਤੇ ਧਿਆਨ ਰਹੇ ਅਗਲਾ ਇੱਕ ਆਈਕਨ ਖੁੱਲ ਜਾਂਦਾ ਹੈ ਆਰ देयर एनी এমਪਲਾਈਡ ਟ੍ਰਾਂਸਪੋਰਟ অর ਰਿਟਾਇਰਡ ਹੂਜ਼ ਕੰਪਲੀਟ ਸੈਲਰੀ ਯੂ ਡੋਨਟ ਵਾਂਟ ਟੂ ਪ੍ਰੇਪੇਅਰ ਫॉर ਦਾ ਨੈਕਸਟ ਮੰਥ ਮੀਨਸ ਇਨੋ ਸਿਲੈਕਟ ਕਰਨਾ ਹੈ ਠੀਕ ਹੈ ਇਸ ਤਰ੍ਹਾਂ ਹੀ ਬਾਕੀ ਸਾਰੇ ਮੰਥ ਅਸੀਂ ਇਸ ਤਰ੍ਹਾਂ ਹੀ ਬਾਕੀ ਸਾਰੇ ਏਮਪਲਾਈ ਅਸੀਂ ਸਿਲੈਕਟ ਕਰਦੇ ਜਾਵਾਂਗੇ ਜਦੋਂ ਅਸੀਂ ਇਸ ਤਰ੍ਹਾਂ ਕਰਾਂਗੇ ਤੇ ਸਾਡੇ ਕੋਲ ਇਹ बार-बार ਇੱਕ ਸਾਡੇ ਕੋਲ ਨੀਚੇ ਇੱਕ ਉਹ ਇੰਡੀਕੇਸ਼ਨ ਦੇਗਾ ਵੀ ਇਸ ਏਮਪਲਾਈ ਦੀ ਸਾਡੀ ਇਸ ਮੰਥ ਦੀ ਇਨਕਰੀਮੈਂਟ ਹੈ ਜੂ ਇਨਕਰੀਮੈਂਟ ਡਿਊ ਹੈ ਜਿਸ ਨੂੰ ਅਸੀਂ ਅੱਗੇ ਜਾ ਕੇ ਇਸ ਇਸ ਨੂੰ ਅਪਲਾਈ ਕਰਨਾ ਹੈ ਇਸ ਤਰੀ ਅਸੀਂ ਬਾਕੀ ਸਾਰੇ ਬਿੱਲ ਹੋਰ ਵੀ ਜਿਹੜੇ ਨੇ ਉਹ ਅਸੀਂ ਪ੍ਰੋਸੈਸ ਕਰ ਦਾਂਗੇ ਠੀਕ ਹੈ ਪ੍ਰੋਸੈਸ ਕਰ ਦਾਂਗੇ ਜਿਹੜਾ ਇਹ ਸਾਰੇ ਬਿੱਲ ਪ੍ਰੋਸੈਸ ਕਰਨ ਤੋਂ ਬਾਅਦ ਯਾਨੀ ਇਹ ਸਾਡੇ ਸੈਲਰੀ ਲਈ ਇਨੀਸ਼ੀਏਟ ਹੋ ਚੁੱਕੇ ਨੇ ਬਿੱਲ ਹੁਣ ਅਸੀਂ ਨੈਕਸਟ ਕੀ ਕਰਨਾ ਹੈ ਅਸੀਂ ਜਿਸ EMPLOYE ਦਾ ਇਨਕਰੀਮੈਂਟ ਲੱਗਣਾ ਹੈ ਜਿਸ EMPLOYE ਦਾ ਇਨਕਰੀਮੈਂਟ ਲੱਗਣਾ ਹੈ ਅਸੀਂ ਪੇ ਰੋਲ 'ਚ ਫਿਰ ਜਾ ਕੇ ਅਸੀਂ ਕੀ ਕਰਨਾ ਪ੍ਰਪੇਅਰ ਸੈਲਰੀ ਪਰ ਪੇ ਸੈਲਰੀ 'ਚ ਜਾ ਕੇ ਦੇਖੋ ਨੀਚੇ ਅਪਲਾਈ ਅਪਰੂਵਡ ਇਨਕਰੀਮੈਂਟ apply approved increment in salary ਜਦੋਂ ਅਸੀਂ ਇਸ ਨੂੰ ਸਿਲੈਕਟ ਕਰਾਂਗੇ ਨੈਕਸਟ ਇੱਕ ਨਵੀਂ ਵਿੰਡੋ ਖੁੱਲ ਜਾਏਗੀ ਨਵੀਂ ਵਿੰਡੋ ਖੁੱਲਣ ਤੋਂ ਬਾਅਦ ਸਾਡੇ ਕੋਲ ਕੀ ਹੈਗਾ ਅਸੀਂ ਇਸ ਦੇ ਵਿੱਚ ਮੰਥ ਅਸੀਂ ਜੂਨ ਦਾ ਸਿਲੈਕਟ ਕਰ ਲੈਣਾ ਕਿਉਂਕਿ ਜੂਨ ਦੇ ਮੰਥ ਦੀ ਸੈਲਰੀ ਤੇ ਇਨਕਰੀਮੈਂਟ ਲਗਾਉਣਾ ਹੈ ਅਸੀਂ EMPLOYE ਦਾ ਜਦੋਂ ਅਸੀਂ ਸਰਚ ਕਰਾਂਗੇ ਇਸ EMPLOYE ਦਾ ਸਾਡਾ ਡਾਟਾ ਇੱਥੇ ਸਰਚ ਹੋ ਜਾਏਗਾ ਤੁਸੀਂ ਚੈੱਕ ਕਰ ਸਕਦੇ ਹੋ ਉਸ ਦੀ ਪੁਰਾਣੀ ਬੇਸਿਕ ਤੇ ਨਵੀਂ ਬੇਸਿਕ ਜਿਹੜੀ ਕਿ ਹੁਣ ਸ਼ੋ ਹੋ ਰਹੀ ਹੈ ਤੇ ਇਨਕਰੀਮੈਂਟ ਦੇ ਅਮਾਉਂਟ ਸ਼ੋ ਹੋ ਰਹੀ ਹੈ ਤੇ ਅਸੀਂ ਇਸ ਨੂੰ ਸਿਲੈਕਟ ਕਰਕੇ ਅਸੀਂ ਇਸ ਨੂੰ ਕੀ ਕਰਨਾ ਹੈ ਅਪਲਾਈ ਇਨਕਰੀਮੈਂਟ ਕਰ ਦੇਣਾ ਜਦੋਂ ਅਸੀਂ ਅਪਲਾਈ ਇਨਕਰੀਮੈਂਟ ਕਰਾਂਗੇ ਤੇ ਦੁਬਾਰਾ ਜਦੋਂ ਅਸੀਂ ਇਸੀ ਸੈਲਰੀ ਬਣਾਵਾਂਗੇ ਤੇ ਸੈਲਰੀ ਬਣਾਵਾਂਗੇ ਤੇ ਆਟੋਮੈਟਿਕਲੀ ਉਸ ਦੇ ਵਿੱਚ ਜਨਰੇਟ ਅਪਡੇਟ ਦੇ ਵਿੱਚ ਇਸ ਜਿਹੜੀ ਵੱਧ ਸੈਲਰੀ ਸ਼ੋ ਹੋਣ ਲੱਗ ਜਾਏਗੀ ਫਰਜ਼ ਕਰੋ ਜੇ ਅਗਰ ਸਾਡੇ ਕੋਲ ਇਹ ਇਨਕਰੀਮੈਂਟ ਗਲਤ ਲੱਗ ਗਿਆ ਮੰਨ ਲਓ ਅਸੀਂ ਮੰਥ ਨਹੀਂ ਲਗਾਣਾ ਚਾਹੁੰਦੇ ਸੀ ਇਹ ਸਾਡੇ ਕੋਲ ਗਲਤ ਲੱਗ ਗਿਆ ਇਨਕਰੀਮੈਂਟ ਅਸੀਂ ਇਸ ਨੂੰ ਰਿਵਰਸ ਵੀ ਕਰ ਸਕਦੇ ਹਾਂ ਮੈਂ ਤੁਹਾਨੂੰ ਅਗਲੀ ਵੀਡੀਓ ਚ ਦੱਸਾਂਗਾ ਇਹ ਸਾਰਾ ਡਾਟਾ ਅਸੀਂ ਕਿਵੇਂ ਰਿਵਰਸ ਕਰ ਸਕਦੇ ਹਾਂ ਨੈਕਸਟ ਇਸ ਦਾ ਸਾਨੂੰ ਫਾਇਦਾ ਕੀ ਹੁੰਦਾ ਹੈ ਇਸ ਦਾ ਫਾਇਦਾ ਇਹ ਹੁੰਦਾ ਹੈ ਆਨਲਾਈਨ ट्रांजैक्शन ਦੇ ਵਿੱਚ ਆਨਲਾਈਨ ਸਰਵਿਸ ट्रांजैक्शन ਦੇ ਵਿੱਚ ਜੋ ਹੈ EMPLOYE ਦਾ ਇਨਕਰੀਮੈਂਟ ਆਟੋਮੈਟਿਕਲੀ ਉਹਦੇ ਵਿੱਚ ਅਪਡੇਟ ਹੋ ਜਾਂਦਾ ਹੈ ਤੇ ਸਾਨੂੰ ਸਿਸਟਮ ਦੇ ਵਿੱਚ ਜਦੋਂ ਅਸੀਂ ਸੈਲਰੀ ਬਣਾਉਂਦੇ ਆ ਉਹਦੇ ਵਿੱਚ ਵੀ ਅਮਾਉਂਟ ਜਿਹੜੇ ਆਪਣੇ ਆਪ ਹੀ ਵੱਧ ਕੇ ਸ਼ੋ ਹੋਣ ਲੱਗ ਜਾਂਦੀ ਹੈ ਸੋ ਇਸ ਤਰ੍ਹਾਂ ਸੀ ਅਸੀਂ ਅਪਲਾਈ ਕਰ ਸਕਦੇ ਹਾਂ ਇਨਕਰੀਮੈਂਟ ਜਿਸ ਤਰ੍ਹਾਂ ਵੀ ਤੁਸੀਂ ਲਗਾਉਣਾ ਚਾਹੁੰਦੇ ਜਿਸ ਜਿਸ ਅਮਪਲਾਈ ਤੇ ਲਗਾਉਣਾ ਚਾਹੁੰਦੇ ਆ ਧਿਆਨ ਰੱਖਿਆ ਜਾਵੇ ਕਿ ਜਿਸ ਮੰਥ ਉਸ ਅਮਪਲਾਈ ਦਾ ਇਨਕਰੀਮੈਂਟ ਹੈ ਇਹ ਉਸੇ ਮੰਥ ਹੀ ਇਸ ਤਰੀ ਸਾਾਨੂੰ ਅਪਡੇਟ ਹਰ ਵਾਰੀ ਕਰਨਾ ਪਏਗਾ ਸੋ ਥੈਂਕ ਯੂ ਸੋ ਮੱਚ